ਸਸਿਕਾ ਜੀ ਵਾਇਕੋਦਿਕਾ ਖਾਲਸਾ ਵਾਇਕੋਦਿਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਾਲੀਵਾਲ ਕੈਬਨਿਟ ਮੰਤਰੀ ਪੰਜਾਬ ਮੈਂ ਆਪਣੇ ਇਹਨਾਂ ਦਾ ਵੀਰ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਇਹਨਾਂ ਦਾ ਹੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆਂ ਪਿਛਲੀ ਵਾਰ ਆਪਾਂ ਵੀ ਮਾਤਤ ਨੂੰ ਕੀਤੀ ਸੀਗੀ ਅੱਜ ਆਪਾਂ 21 ਅਪ੍ਰੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀਆਂ ਨਾਲ ਵੀ ਮਿਲਣੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਹਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਹਦੋਂ ਤੁਸੀਂ ਆਨਲਾਈਨ ਹੋ ਕੇ ਮੁੱਖਿਆ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਿਪਟਾਦਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਬਾਤਮਕ ਭਗਵਾਨ ਸ੍ਰੀ ਮਾਨਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਧਿਆ ਔਰ ਮੇਰੀ ਇਹ ਡਿਊਟੀ ਆ ਮਾਨ ਸਾਹਿਬ ਨੇ ਮੇਦੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ ਸੋਮਵਾਰ ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆਂ ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰਦੇ ਹੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪ ਸਿੰਘ ਧਾਲੀਵਾਲ ਐਨਾਂ ਦੇ ਮੰਤਰੀ ਪੰਜਾਬ